ਹੈਲੋ ਐਵਰੀਵਨ, ਸਾਰੇ ਹੀ ਈਟੀਟੀ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹਰ ਈਟੀਟੀ 5994 ਸਾਥੀ ਤੱਕ ਇਹ ਜਾਣਕਾਰੀ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੀ ਆ ਕਿ ਆਪਾਂ 18 ਤਰੀਕ ਦਾ ਜਿਹੜਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਪਿੰਡ ਮੋਰਚਾ ਲਾਉਣਾ ਸੀਗਾ ਤੇ ਉਹਦਾ ਮੈਸੇਜ ਪਾਇਆ ਸੀ। ਸੋ ਸਾਰੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਉਸ ਦੇ ਵਿੱਚ ਜਿਹੜੀ ਆਪਾਂ ਨੂੰ 20 ਤਰੀਕ ਦੀ ਪੈਨਲ ਮੀਟਿੰਗ ਮਿਲੀ ਆ ਸਾਥੀਓ, ਤੇ ਮੀਟਿੰਗ ਕਰਾਂਗੇ ਸਾਥੀਓ ਆਪਾਂ, ਕਿਉਂਕਿ ਜੋ ਵੀ ਆਪਾਂ ਨੂੰ ਮਿਲਣਾ ਸਾਥੀਓ, ਟੇਬਲ ਟਾਕ ਤੇ ਗੱਲਬਾਤ ਹੋਣੀ, ਉਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪ੍ਰੋਸੈਸ ਸ਼ੁਰੂ ਹੋਣਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਇਹ ਪ੍ਰੋਟੈਸਟ ਆਪਾਂ ਪੋਸਟਪੋਨਡ ਕੀਤਾ, ਮੁਲਤਵੀ ਨਹੀਂ ਕੀਤਾ, ਤੇ ਤਿਆਰੀ ਸਾਰੇ ਸਾਥੀਆਂ ਨੇ ਰੱਖਣੀ ਆ। ਜਿਸ ਤਰ੍ਹਾਂ ਤੁਸੀਂ ਬੈਗ ਪੈਕ ਕਰਕੇ ਰੱਖਿਆ, ਉਸੇ ਤਰ੍ਹਾਂ ਉਹ ਬੈਗ ਪੈਕ ਹੀ ਚਾਹੀਦੇ ਆ, ਕਿਉਂਕਿ ਸੰਘਰਸ਼ ਦਾ ਬਿਗਲ ਆ ਜਿਹੜਾ ਉਹ ਕਿਸੇ ਟਾਈਮ ਵੀ ਵੱਜ ਸਕਦਾ। ਕਿਉਂਕਿ 20 ਤਰੀਕ ਨੂੰ ਮੀਟਿੰਗ ਕਰਾਂਗੇ ਸਾਥੀਓ, ਮੀਟਿੰਗ ਕਰਕੇ ਨਾਲ ਦੀ ਨਾਲ ਹੀ ਤੁਹਾਨੂੰ ਲਾਈਵ ਹੋ ਕੇ ਸਾਰਾ ਕੁਝ ਦੱਸਿਆ ਜਾਊਗਾ। ਜਿਹਦਾ ਉਸ ਮੀਟਿੰਗ ਦੇ ਵਿੱਚ ਆਪਾਂ ਨੂੰ ਪੋਜ਼ਿਟਿਵ ਕੁਝ ਨਿਕਲ ਕੇ ਆਉਂਦਾ, ਪੱਕੀ ਕੋਈ ਡੇਟ ਦੇਊਗਾ ਪ੍ਰਸ਼ਾਸਨ ਜਾਂ ਮੰਤਰੀ ਸਾਹਿਬ ਜਾਂ ਇਹਨਾਂ ਦੇ ਅਫਸਰ, ਤਾਂ ਜਿਹੜਾ ਆਪਣਾ ਧਰਨਾ ਓਨੇ ਦਿਨਾਂ ਲਈ ਜਿਹੜਾ ਮੁਲਤਵੀ ਰਹੂਗਾ। ਪਰ ਜੇਕਰ ਜੇ ਆਪਾਂ ਨੂੰ ਲੱਗਿਆ 20 ਤਰੀਕ ਨੂੰ ਮੀਟਿੰਗ ਦੇ ਵਿੱਚ ਸਾਨੂੰ ਕੁਝ ਨਹੀਂ ਮਿਲਿਆ, ਜਾਂ ਸਾਨੂੰ ਲਾਰੇ ਲੱਗ ਰਹੇ ਆ, ਜਾਂ ਸਾਨੂੰ ਕੁਝ ਨੈਗੇਟਿਵ ਲੱਗ ਰਿਹਾ, ਤਾਂ 20 ਤਰੀਕ ਨੂੰ ਸ਼ਾਮ ਨੂੰ ਹੀ ਤੁਹਾਨੂੰ ਅਗਲਾ ਜਿਹੜਾ ਆਪਣਾ ਸੰਘਰਸ਼ ਹੋਊਗਾ ਜਾਂ ਸੰਘਰਸ਼ ਦੀ ਰਣਨੀਤੀ ਹੋਊਗੀ, ਉਹਦੇ ਬਾਰੇ ਜਿਹੜਾ ਤੁਹਾਨੂੰ ਸਾਰੇ ਸਾਥੀਆਂ ਨੂੰ ਦੱਸ ਦਿੱਤਾ ਜਾਊਗਾ। ਪਰ ਇੱਕ ਮੇਰੀ ਹੱਥ ਜੋੜ ਕੇ ਉਹਨਾਂ ਸਾਥੀਆਂ ਨੂੰ ਬੇਨਤੀ ਆ, ਮੈਂ ਬੜੇ ਭਰੇ ਜਿਹੇ ਮਨ ਨਾਲ ਇਹ ਗੱਲ ਕਹਿ ਰਿਹਾ ਕਿ ਜਿਹੜੇ ਸਾਥੀ ਗਰੁੱਪਾਂ ਦੇ ਵਿੱਚ ਗੱਲਾਂ ਕਰਦੇ ਨੇ, ਜਾਂ ਜਿਹੜੇ ਹੁਣ ਹੋ ਸਕਦਾ ਕਈ ਐਸ ਆਡੀਓ ਨੂੰ ਸੁਣ ਕੇ ਵੀ ਕਹਿਣਗੇ ਯੂਨੀਅਨ ਨੇ ਮਿੱਠੀ ਗੋਲੀ ਲੈ ਲਈ, ਇਹ ਲੈ ਲਿਆ, ਉਹ ਲੈ ਲਿਆ, ਉਹਨਾਂ ਸਾਥੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਥੀਓ, ਹਰ ਕੰਮ ਟੱਕਰ ਮਾਰ ਕੇ ਨਹੀਂ ਹੁੰਦਾ। ਗੱਲ ਟੇਬਲ ਟਾਕ ਤੇ ਹੋਣੀ ਆ, ਟੇਬਲ ਟਾਕ ਤੋਂ ਹੀ ਅੱਗੇ ਕੰਮ ਸ਼ੁਰੂ ਹੋਣਾ। ਜੇ ਆਪਾਂ ਨੂੰ 20 ਨੂੰ ਲੱਗਿਆ ਕੁਝ ਪੋਜ਼ਿਟਿਵ ਨਹੀਂ ਨਿਕਲ ਰਿਹਾ, ਤੇ ਮੈਂ ਪਹਿਲਾਂ ਵੀ ਦੱਸਿਆ ਆਪਾਂ ਧਰਨਾ ਕੈਂਸਲ ਨਹੀਂ ਕੀਤਾ, ਪੋਸਟਪੋਨਡ ਕੀਤਾ, ਤੇ ਨਾਲ ਦੀ ਨਾਲ ਜਿਹੜੇ ਤੁਹਾਡੇ ਬੈਗ ਆ ਉਹ ਪੈਕ ਰਹਿਣ, ਤੇ ਨਾਲ ਦੀ ਨਾਲ 20 ਤਰੀਕ ਸ਼ਾਮ ਨੂੰ ਜਿਹੜਾ ਸੰਘਰਸ਼ ਦਾ ਬਿਗਲ ਵਜਾ ਦਿੱਤਾ ਜਾਊਗਾ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਹੌਸਲਾ ਬਣਾ ਕੇ ਰੱਖੋ। ਪਹਿਲਾਂ ਵੀ ਇੱਥੋਂ ਤੱਕ ਆ ਗਏ ਆਪਾਂ ਲਿਸਟਾਂ ਤੱਕ, ਤਾਂ ਹੁਣ ਇੱਕ ਪੌੜੀ ਰਹਿ ਗਈ, ਆਪਣਾ ਇੱਕ ਸਟੈਪ ਰਹਿ ਗਿਆ, ਉਹ ਵੀ ਜਿਹੜਾ ਜਲਦੀ ਆਪਾਂ ਸਰ ਕਰ ਲਾਂਗੇ, ਤੁਹਾਡੇ ਸਾਰਿਆਂ ਦੇ ਸਾਥ ਨਾਲ ਤੇ ਹੌਸਲੇ ਨਾਲ ਸਰ ਕਰਾਂਗੇ। ਸੋ ਥੋੜਾ ਜਿਹਾ ਹੌਸਲਾ ਬਣਾਈ ਰੱਖੋ। ਜੇ 20 ਨੂੰ ਕੁਝ ਮੀਟਿੰਗ 'ਚ ਨਾ ਪੋਜ਼ਿਟਿਵ ਨਿਕਲਿਆ ਲੱਗਿਆ ਸਾਨੂੰ, ਤੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਅਗਲੇ ਬਿਗਲ ਦੀ ਜਿਹੜੀ ਤਿਆਰੀ ਆ, ਉਹ 20 ਤਰੀਕ ਸ਼ਾਮ ਨੂੰ ਹੀ ਦੱਸ ਦਿੱਤੀ ਜਾਊਗੀ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।